ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ Vlog 'ਚ। ਤੇ ਅੱਜ ਆਪਾਂ ਬੁਣਨ ਚੱਲੇ ਹਾਂ ਮੰਜਾ। ਵੇਖਿਓ ਮੰਜਾ ਕਿਵੇਂ ਬੁਣਦੇ ਆ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਮੰਜਾ। ਹੁਣ ਮੱਲ ਪੈ ਰਿਹਾ ਹੈ, ਇਹ ਤੋਂ ਬਾਅਦ ਇਸ ਮੱਲ ਨੂੰ ਕੱਸਿਆ ਜਾਵੇਗਾ। ਇਹਨੂੰ ਕੱਸਾਂਗੇ ਮੰਜੇ ਦੀ ਮਜ਼ਬੂਤੀ ਖਾਤਰ। ਉਹ ਡੰਡੇ ਨਾਲ ਜਿਹੜਾ ਹੁਣ ਮੰਜਾ ਅਸੀਂ ਕੱਸਤਾ, ਵੱਟ ਵੁੱਟ ਚੰਗੀ ਤਰ੍ਹਾਂ ਦੇ ਤੇ ਤੇ ਉੱਤੇ ਹੁਣ ਲੀਰ ਵਲੇਟਦੇ ਆ ਕਿ ਇਹ ਮੱਲ ਖਰਾਬ ਨਾ ਹੋਵੇ। ਇਹ ਕਿਸੇ ਦਾ ਮੰਜਾ ਸੀ, ਆਪਣੇ ਬੁਣਨ ਲਈ ਆਇਆ। ਇਹਦੀ ਬੁਣਾਈ ਵੈਸੇ ਤਾਂ ਚਾਰ ਸੌ ਆ, ਵੈਸੇ ਤਿੰਨ ਸੌ ਦਿੱਤੀ ਆ, ਚਲੋ ਲੈਸ ਕਰ ਦਿੰਦੇ ਆ ਥੋੜ੍ਹਾ ਬਹੁਤ। ਤੇ ਆਪਣੇ ਮੰਮੀ ਜੋ ਹੈ ਮੰਜੇ ਨੂੰ ਬੁਣਦੇ ਆ, ਮੈਂ ਨਾਲ ਹੈਲਪ ਕਰਾਉਣੀ ਆ, ਕਿਉਂਕਿ ਦੋ ਜਣਿਆਂ ਬਗੈਰ ਤਾਂ ਮੰਜਾ ਬੁਣੀਦਾ ਨਹੀਂ ਨਾ। ਮੰਜਾ ਬੁਣਨ ਲਈ ਵੀ ਦੋ ਤਿੰਨ ਜਣੇ ਚਾਹੀਦੇ ਆ, ਫਿਰ ਵਧੀਆ ਮੰਜਾ ਬੁਣੀਦਾ ਹੈਗਾ। ਤੇ ਆ ਮੰਮੀ ਉੱਤੇ ਲੀਰਾਂ ਵਲੇਟ ਲਈ ਸੀ ਗਿੱਲੀਆਂ ਗਿੱਲੀਆਂ ਕਰਕੇ ਕਿ ਇਹ ਵਧੀਆ ਬੁਣਿਆ ਜਾਵੇ ਸਖਤ। ਜੇ ਪੋਲਾ ਬੁਣਦੇ ਆ ਤਾਂ ਮੰਜਾ ਅੰਦਰ ਨੂੰ ਝੁਕ ਜਾਂਦਾ, ਤੇ ਜੇ ਆਪਾਂ ਮੱਲ ਟੈਟ ਰੱਖਦੇ ਆ ਥੋੜ੍ਹਾ ਜਿਹਾ ਤੇ ਮੰਜਾ ਸਖਤਾਈ ਨਾਲ ਬੁਣਿਆ ਜਾਂਦਾ, ਬਹੁਤ ਸੋਹਣਾ ਜਿਹੜੀ ਬੁਣਾਈ ਬਣੀ ਜਾਂਦੀ ਹੈ ਇਹਦੀ। ਤੇ ਹੁਣ ਮੰਮੀ ਉੱਤੇ ਲੀਰਾਂ ਵਲੇਟੀ ਜਾਂਦੇ ਆ, ਤੇ ਇਹ ਤੋਂ ਬਾਅਦ ਸਾਰਾ ਕਾਰਵਾਈ ਪਾਵਾਂਗੇ ਆਪਾਂ, ਮੰਜਾ ਬੁਣਾਂਗੇ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ ਬੁਣੀਦਾ। ਲਓ ਜੀ, ਹੁਣ ਸ਼ੁਰੂਆਤ ਜਿਹੜੀ ਕਰਤੀ ਆਹ ਜਿਹੜਾ ਹੁਣ ਸ਼ੁਰੂਆਤ ਕਰਨੀ ਕਿਰਾਂ ਔਖੀ ਹੁੰਦੀ ਹੈ ਥੋੜ੍ਹੀ ਜਿਹੀ, ਬਾਅਦ 'ਚ ਤਾਂ ਇੱਕ ਸਾਰ ਕੰਮ ਚੱਲ ਪੈਂਦਾ ਮੰਜੇ ਵਾਲਾ। ਤੇ ਉਹ ਮੰਮੀ ਹੁਣ ਸੁੱਬੀਆਂ ਪਾਉਂਦੇ ਆ, ਜਿਹੜੇ ਸ਼ੁਰੂਆਤ ਵਿੱਚ ਪਾਉਣੀਆਂ ਹੁੰਦੀਆਂ ਨਾ ਸੁੱਬੀਆਂ, ਥੋੜ੍ਹੀਆਂ ਜਿਹੀਆਂ ਔਖੀਆਂ ਜਿਹੀਆਂ ਲੱਗਦੀਆਂ ਗੀਆਂ। ਤੇ ਉਹ ਹੁਣ ਵੇਖ ਲਓ ਕਿਵੇਂ ਮੰਮੀ ਪਾ ਰਹੀ ਆ ਸੁੱਬੀਆਂ। ਸੰਘੇ ਵਾਲਾ ਮੰਜਾ ਹੁੰਦਾ ਇਹ, ਨੌ ਨੌ ਸੁੱਬੀਆਂ ਜਿਹੜੀਆਂ ਪੈਂਦੀਆਂ। ਤੇਲ ਜਿਹੜੀ ਹੁੰਦੀ ਆ, ਤੇਲ ਵਾਲਾ ਮੰਜਾ ਵੀ ਕਹਿ ਦਿੰਦੇ ਆ ਇਹਨੂੰ ਕੋਈ, ਜਿਹੜੇ ਬੁਣਦੇ ਆ ਉਹਨਾਂ ਨੂੰ ਪਤਾ। ਲਓ ਜੀ, ਮੰਜਾ ਇੱਥੋਂ ਕੁ ਤੀਕ ਆ ਗਿਆ। ਆਹ ਸੰਘੇ ਜਿਹੜੇ ਆ ਅਠਾਰਾਂ ਸੁੱਬੀਆਂ ਹੁੰਦੀਆਂ, ਤੇ ਇਹ ਸੰਘਾ ਜਦੋਂ ਆਪਾਂ ਜੀ ਭੰਨਣਾ ਹੁੰਦਾ ਉਦੋਂ ਨੌ ਸੁੱਬੀਆਂ ਰਹਿ ਜਾਂਦੀਆਂ। ਮੰਮੀ ਐਂ ਕਰਕੇ ਬੁਣਦੀ ਆ, ਇਹਦੇ ਨਾਲ ਨਾ ਉਂਗਲਾਂ ਛਿੱਲੀਆਂ ਜਾਂਦੀਆਂ ਸਾਰੀਆਂ, ਛਾਲੇ ਛੋਲੇ ਜਿਹੇ ਹੋ ਜਾਂਦੇ ਆ। ਸੂਤ ਵਾਹਵਾ ਕਰੜਾ ਸੀਗਾ, ਪਿੰਨੇ ਜਿਨ੍ਹਾਂ ਨੇ ਕੀਤੇ ਸੀ ਘਰਦਿਆਂ ਨੇ, ਉਹਨਾਂ ਨੇ ਚੰਗੀ ਤਰ੍ਹਾਂ ਕੀਤੇ ਨੀ।
ਵੀਡੀਓ ਚੰਗੀ ਲੱਗੇ ਜੀ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੇ ਆਹ ਲਓ ਜੀ, ਜੀ ਭੰਨਿਆ ਹੁਣ ਮੰਮੀ ਨੇ। ਤੇ ਮੰਜਾ ਆਪਣਾ ਪੌਣਾ ਕੁ ਹੋ ਗਿਆ, ਮਤਲਬ ਚਾਰ ਹਿੱਸਿਆਂ ਤਿੰਨ ਹਿੱਸੇ ਦਾ ਬੁਣਤਾ। ਸਵੇਰ ਦੇ ਲੱਗੇ ਸੀ, ਹੁਣ ਧੁੱਪ ਛਾਂ ਇੱਕ ਹੋ ਗਈ ਤੇ ਲੱਗੇ ਹੀ ਪਏ ਆ ਅਜੇ। ਤਿੰਨ ਹਿੱਸੇ ਬੁਣੇ ਗਏ ਤੇ ਬਸ ਚੌਥਾ ਹਿੱਸਾ ਰਹਿ ਗਿਆ। ਉਂਗਲਾਂ ਹੱਥ ਬੁਰਾ ਹਾਲ ਹੋ ਗਿਆ ਹੱਥਾਂ ਦਾ ਬੁਣ ਬੁਣ ਕੇ। ਇਹ ਪੰਜਾਬੀਆਂ ਦੀ ਸ਼ਾਨ ਆ ਮੰਜੇ ਬੁਣਨੇ। ਵੈਸੇ ਤਾਂ ਇਹ ਲਗਭਗ ਖਤਮ ਹੀ ਹੋ ਗਿਆ ਕੰਮ, ਕਿਤੇ ਨਾ ਕਿਤੇ ਚਲੋ ਬੁਣੀ ਜਾਂਦੇ ਕੋਈ ਕੋਈ ਵਿਰਲਾ, ਕਿਸੇ ਨੂੰ ਤਾਂ ਆਉਂਦੇ ਵੀ ਨਹੀਂ। ਮੰਮੀ ਨੂੰ ਆਉਂਦੇ ਸੀ, ਮੰਮੀ ਤੋਂ ਮੈਂ ਸਿੱਖ ਗਈ। ਇੱਦਾਂ ਗਾਂਹ ਦੀ ਗਾਂਹ ਕੰਮ ਚੱਲੀ ਜਾਂਦਾ। ਲਓ ਜੀ, ਆਹ ਸੁੱਬੀ ਜਿਹੜੀ ਐਵੇਂ ਖਿੱਚੀ ਦੀ ਉੱਧਰ ਪਾਵੇ ਵਿੱਚ ਦੀ ਪਾ ਕੇ ਨਾ ਸੁੱਬੀ ਐਂ ਖਿੱਚੀ ਦੀ ਆ, ਬੜਾ ਜ਼ੋਰ ਲੱਗਦਾ।
ਵੀਡੀਓ ਚੰਗੀ ਲੱਗੀ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਜਿਆਦਾ ਮੰਮੀਆਂ ਨੂੰ ਪਿਆਰ ਕਰਦੇ ਆ ਉਹ ਜ਼ਰੂਰ ਸਬਸਕ੍ਰਾਈਬ ਲਾਈਕ ਕਰਨ।
ਹਾਂ ਵੇਖ ਲਓ ਮੰਜਾ ਕਿੱਡਾ ਸੋਹਣਾ ਖੂਬਸੂਰਤੀ ਆਈ ਹੈ ਮੰਜੇ ਨੂੰ।
ਧੰਨਵਾਦ ਜੀ।
ਧੰਨਵਾਦ ਜੀ।